ਮੈਂ ਆਪਣੇ ਰੇਲਵੇ ਫੈਮਿਲੀ ਵੱਲੋਂ, ਰੇਲਵੇ ਪਰਿਵਾਰ ਵੱਲੋਂ, ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਸੀਨੀਅਰ ਤੋਂ ਸੀਨੀਅਰ, ਮੈਂ ਸਮਝਦਾ ਤਿੰਨ ਤਿੰਨ ਪੀੜ੍ਹੀਆਂ ਪਹਿਲਾਂ ਦੇ ਉਹਨਾਂ ਨੂੰ ਦੇਖਦੇ ਰਹੇ ਹਾਂ, ਜਾਣਦੇ ਰਹੇ ਹਾਂ। ਅੱਜ ਤਾਂ ਮੀਡੀਆ ਬਹੁਤ ਵੱਡਾ ਹੋ ਗਿਆ ਤੇ ਮੈਂ ਸਮਝਦਾ ਮੀਡੀਆ ਹੀ ਇੱਕ ਐਸਾ ਮਾਧਿਅਮ ਆ ਜਿਹਦੇ ਨਾਲ ਹਰ ਚੀਜ਼ ਪੋਜ਼ਿਟਿਵ, ਨੈਗੇਟਿਵ ਜਿਵੇਂ ਵੀ ਆ, ਉਹ ਲੋਕਾਂ ਤੱਕ ਪਹੁੰਚਦੀ ਆ। ਮੈਂ ਤੁਸੀਂ ਜਗ੍ਹਾ ਦਿੱਤੀ, ਪ੍ਰੈਸ ਕਲੱਬ ਚੰਡੀਗੜ੍ਹ ਨੇ ਸਾਨੂੰ ਆਪਣੀ ਗੱਲ ਦੱਸਣ ਦਾ ਮੌਕਾ ਦਿੱਤਾ, ਇਸ ਗੱਲ ਦੇ ਵੀ ਸਾਡੇ ਪ੍ਰਧਾਨ ਜੀ, ਸਾਰੀ ਕਮੇਟੀ ਦਾ ਮੈਂ ਬਹੁਤ ਧੰਨਵਾਦ ਹਾਂ। ਇੱਕ ਮਿੰਟ, ਅਸੀਂ ਸ਼ੁਰੂ ਕਰਕੇ ਫਿਰ ਆਪਾਂ ਸ਼ੁਰੂ ਕਰਾਂਗੇ। ਮੈਂ ਸਭ ਤੋਂ ਪਹਿਲਾਂ ਜਿਹੜੀ ਸਾਡੀ ਅੱਜ ਬਹੁਤ ਪੁਰਾਣਾ, ਮੈਂ ਉਹਦੇ ਬਾਰੇ ਕੱਲੀ ਕੱਲੀ ਗੱਲ ਦੱਸਣਾ ਚਾਹੁੰਦਾ ਹਾਂ, ਕਿਉਂਕਿ ਰੇਲਵੇ ਇੱਕ ਐਸਾ ਮਾਧਿਅਮ ਆ ਅੱਜ ਜਿਹੜਾ ਸਸਤਾ, ਤੇਜ਼ ਤੇ ਸੇਫ ਸਭ ਤੋਂ ਜ਼ਰੂਰੀ ਆ। ਕਿਸੇ ਵੇਲੇ ਠੀਕ ਸੀ, ਪੰਜਾਬ ਦਾ ਵਰਗਾ ਨੈਟਵਰਕ, ਰੋਡ ਨੈਟਵਰਕ ਕਿਤੇ ਨਹੀਂ ਗਾ, ਪਰ ਉਹ ਚੀਜ਼ਾਂ ਤੋਂ ਬਾਅਦ ਅੱਜ ਬਹੁਤ ਜ਼ਰੂਰਤ ਹੋ ਗਈ ਵੀ ਰੇਲਵੇ ਨੂੰ ਦੁਬਾਰਾ, ਤੇ ਮੇਰੇ ਵਰਗੇ ਇੱਕ ਪੰਜਾਬ ਦੇ ਨੌਜਵਾਨ ਨੂੰ ਮੌਕਾ ਨਰਿੰਦਰ ਮੋਦੀ ਜੀ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਮੇਰੇ ਲੀਡਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੇ ਮੇਰੇ ਕੈਬਨਿਟ ਮੰਤਰੀ ਅਸ਼ਵਨੀ ਵੈਸ਼ਨਵ ਜੀ, ਜਿਨ੍ਹਾਂ ਦੀ ਮੈਂ ਸਮਝਦਾ ਪੰਜਾਬ ਲਈ ਕੋਈ ਕਿਸੇ ਕਿੰਤੂ ਪਰੰਤੂ ਨਹੀਂ ਵੀ ਜੋ ਕਹੀਦਾ ਉਹ ਪੰਜਾਬ ਲਈ ਮਿਲ ਰਿਹਾ। ਤੇ ਮੈਂ ਥੋੜਾ ਜਿਹਾ ਜਲਦੀ ਇਹਦੇ ਲਾਈਨ ਬਾਰੇ ਸ਼ੁਰੂਆਤ ਜ਼ਰੂਰ ਕਰੂੰਗਾ, ਜਿਹੜੀ ਪੱਟੀ ਤੇ ਜਿਹੜੀ ਫਿਰੋਜ਼ਪੁਰ ਨੂੰ ਆ। ਤੁਸੀਂ ਕਰੋ, ਸ਼ੁਰੂ ਕਰੋ। ਦੇਖੋ, ਇਹ ਤਕਰੀਬਨ ਸਭ ਤੋਂ ਪਹਿਲਾਂ, ਉਦੋਂ ਪਹਿਲਾਂ ਵੀ, ਪਰ ਦੋ ਹਜ਼ਾਰ ਅੱਠ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਚਿੱਠੀ ਲਾਲੂ ਪ੍ਰਸਾਦ ਯਾਦਵ ਜੀ ਉਦੋਂ ਮੰਤਰੀ ਸੀ, ਉਹਨਾਂ ਨੂੰ ਲਿਖੀ ਗਈ ਸੀ। ਉਹਦੇ ਬਾਰੇ ਮੈਂ ਡਿਟੇਲ ਤੁਹਾਨੂੰ ਦੱਸੂੰਗਾ। ਪਰ ਇਹ ਜਿਹੜਾ ਆਪਣਾ ਰੇਲ ਲਿੰਕ ਆ ਜਿਹੜਾ, ਇਹ ਅਸੀਂ ਇਹਦੀ ਤਿਆਰੀ ਕਰ ਲਈ ਸੀ, ਪਰ ਕਿਉਂਕਿ ਇਲੈਕਸ਼ਨ ਕੋਡ ਸੀਗਾ ਵੋਟਾਂ ਤੋਂ ਬਾਅਦ, ਕਿਉਂਕਿ ਤਰਨ ਤਾਰਨ ਜ਼ਿਲ੍ਹਾ ਹੈ ਜਿਹੜਾ ਉਹ ਪੱਟੀ ਤਹਿਸੀਲ ਆ ਉਹ ਚ ਪੈਂਦੀ ਹੈ, ਇਸ ਕਰਕੇ ਅਸੀਂ ਅਨਾਉਂਸ ਨਹੀਂ ਕੀਤਾ ਸੀ ਤੇ ਅੱਜ ਵੋਟਾਂ ਤੋਂ ਬਾਅਦ ਇਹ ਅਨਾਉਂਸਮੈਂਟ ਸ਼ੁਰੂ ਕੀਤੀ ਆ। ਤੁਸੀਂ ਦੇਖਦੇ ਹੋ ਵੀ ਇਹ ਤਰਨ ਤਾਰਨ ਡਿਸਟ੍ਰਿਕਟ ਆ ਜਿਹੜਾ, ਇਹ ਅੰਮ੍ਰਿਤਸਰ ਸਾਹਿਬ ਤੱਕ, ਇੱਥੇ ਤੱਕ ਇਹ ਸਾਰੀ ਲਾਈਨ ਆ ਜਿਹੜੀ ਉਹ ਆਉਂਦੀ ਆ। ਆ ਜਿਹੜਾ ਘੜਿਆਲਾ ਜਿਹੜੀ ਜਗ੍ਹਾ ਹੈ, ਇੱਥੋਂ ਇਹ ਰੇਲ ਲਾਈਨ ਅਸੀਂ ਸ਼ੁਰੂ ਕਰਨੀ ਆ, ਜਿਹੜੇ ਕਿ ਸੱਤ ਸੌ ਚੌਂਹਠ ਕਰੋੜ, ਸੱਤ ਸੌ ਸੱਤ ਸੌ ਚੌਂਹਠ ਕਰੋੜ ਦੀ ਇਹ ਟੋਟਲ ਲੰਬਾਈ, ਮੈਂ ਪੱਚੀ ਕਿਲੋਮੀਟਰ ਕੁਛ ਆ ਜਿਹੜੀ ਉਹਦੇ ਬਾਰੇ, ਤੇ ਇਹ ਇੰਨਾ ਬਜਟ ਆ ਜਿਹੜਾ ਇਹਦੇ ਬਾਰੇ ਰੱਖਿਆ ਗਿਆ। ਤੇ ਇਹ ਸਿੱਧੀ ਜਾ ਕੇ ਉਰੇ
बिट्टू दिख रहा होगा, रिकॉर्डिंग करो।
ਇੱਥੇ ਥੱਲੇ ਜਾ ਕੇ ਜਿਹੜਾ ਕਿ ਸਾਡਾ ਜੀਰਾ ਜਿਹੜੀ ਆ ਉਹ ਸਾਡਾ ਬਲਾਕ ਪੈ ਜਾਏਗਾ ਤੇ ਜ਼ਿਲ੍ਹਾ ਫਿਰੋਜ਼ਪੁਰ ਮੱਲਾਂ ਵਾਲਾ ਖਾਸ।
पूछो, माइक देना ही।
ਇਹ ਅੱਠ ਪਿੰਡ ਨੇ ਜਿਹੜੇ ਜਿਹਦੀ ਜ਼ਮੀਨ ਆਉਣੀ ਆ, ਅੱਠ ਪਿੰਡ ਨੇ ਜਿਹੜੇ ਉਹ ਤਕਰੀਬਨ ਤਰਨਤਾਰਨ ਜ਼ਿਲ੍ਹੇ ਦੇ ਹੋਣਗੇ, ਚਾਰ ਪਿੰਡ ਨੇ ਜਿਹੜੇ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਹੋਣਗੇ। ਤੇ ਇਹਦੇ ਵਿੱਚ ਇੱਕ ਵੱਡਾ ਜਿਹੜਾ ਸਭ ਤੋਂ ਆ ਸਤਲੁਜ ਜਿਹੜਾ ਦਰਿਆ ਏ, ਜਿਹੜੀ ਰਿਵਰ ਆਪਣੀ, ਉਹ ਵਿੱਚ ਆਉਂਦੀ ਆ ਤੇ ਇਹਦੇ ਕਰਕੇ ਇਹ ਕੱਲਾ ਹੀ ਜਿਹੜਾ ਏ ਤਕਰੀਬਨ ਚਾਰ ਸੌ ਕਰੋੜ ਰੁਪਏ ਦਾ ਤਕਰੀਬਨ ਇਹ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ। ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ ਇਹਦਾ ਫਾਇਦਾ ਕੀ ਕੀ ਆ। ਦੇਖੋ, ਆਪਾਂ ਕਹਿ ਦਿੰਦੇ ਆ ਵੀ ਪੋਰਟ ਤੋਂ ਬਗੈਰ ਕੁਝ ਨਹੀਂ ਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ, ਹਮੇਸ਼ਾ ਆਪਣੀ ਇਹ ਗੱਲ ਰਹੀ ਪੰਜਾਬ ਦੀ ਵੀ ਜੇ ਡਿਵੈਲਪਮੈਂਟ ਕਰਨੀ ਆ, ਤਰੱਕੀ ਕਰਨੀ ਆ, ਜਾਂ ਤਾਂ ਏਅਰਪੋਰਟ, ਏਅਰਪੋਰਟ ਵੀ ਪਰ ਜਹਾਜ਼ 'ਚ ਕੀ ਜਾ ਸਕਦਾ? ਸਭ ਤੋਂ ਸਸਤਾ ਜੇ ਤੁਸੀਂ ਕੋਈ ਵੀ ਨਿਰਯਾਤ ਕਰਨਾ, ਤੁਸੀਂ ਚੀਜ਼ ਆਪਣੀ ਭੇਜਣੀ ਆ, ਸਭ ਤੋਂ ਸਸਤੀ ਉਹ ਕਾਹ 'ਚ ਆ? ਉਹ ਸ਼ਿਪ 'ਚ ਆ। ਤੇ ਇਹ ਸ਼ਿਪ ਤੱਕ ਪਹੁੰਚਣਾ ਤੇ ਸੜਕਾਂ ਟਰੱਕਾਂ ਰਾਹੀਂ ਤਾਂ ਬਹੁਤ ਥੋੜਾ ਥੋੜਾ ਮਾਲ ਜਾ ਸਕਦਾ, ਤੇ ਇਹ ਟ੍ਰੇਨ ਰਾਹੀਂ ਜੇ ਅਸੀਂ ਇਹ ਗੁੜਗਾਉਂ ਜਾਂ ਅਸੀਂ ਫਰੀਦਾਬਾਦ ਤੋਂ ਵਧੀਆ ਸ਼ਹਿਰ ਸਾਡਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਕਿ ਹਮੇਸ਼ਾ ਕਿਹਾ ਜਾਂਦਾ ਵੀ ਉਧਰ ਬਾਰਡਰ ਨਹੀਂ ਖੁੱਲ ਰਹੇ, ਇਸ ਕਰਕੇ ਦਿੱਕਤ ਆ, ਪਰ ਆਹ ਸਿੱਧੀ ਹੁਣ ਲਾਈਨ, ਇਹ ਕੱਲਾ ਇਹ ਨਹੀਂਗਾ, ਇਹ ਲਾਈਨ ਜਿੱਥੇ ਮਾਝੇ ਨੇ ਮਾਲਵੇ ਨਾਲ ਜੁੜਨਾ, ਮਾਝੇ ਨੇ ਮਾਲਵੇ ਨਾਲ ਜੁੜਨਾ, ਉਦੋਂ ਬਾਅਦ ਸਿੱਧਾ ਸਾਡੇ ਜਿਹੜੇ ਪੋਰਟ ਨੇ ਉਹਦੇ ਨਾਲ ਜਾ ਕੇ ਇਹ ਲਾਈਨ ਜੁੜੂਗੀ। ਇੱਥੋਂ ਸਿੱਧਾ ਨਿਰਯਾਤ ਲਈ ਸਮਾਨ ਉੱਥੇ ਜਾਏਗਾ, ਉੱਥੋਂ ਆਏਗਾ। ਇਹ ਐਡੀ ਵੱਡੀ। ਦੂਜੀ ਸਾਡੇ ਬਾਰਡਰ ਦੇ ਡਿਸਟ੍ਰਿਕਟ ਨੇ ਦੋਨੋਂ। ਹਮੇਸ਼ਾ ਜਦੋਂ ਵੀ ਦੇਸ਼ ਤੇ ਕੋਈ ਖਤਰਾ ਪੈਂਦਾ, ਭੀੜ ਪੈਂਦੀ ਆ, ਤਾਂ ਸਭ ਤੋਂ ਵੱਧ ਬਾਰਡਰ ਨੂੰ ਜਦੋਂ ਸਾਡੀ ਫੌਜ ਦੀ ਮੂਵਮੈਂਟ ਹੋਣੀ ਆ, ਹੋਰ ਚੀਜ਼ਾਂ ਦੀ ਹੋਣੀ ਆ, ਤੇ ਉਹਦੇ ਲਈ ਇਹ ਲਾਈਨ ਆ ਜਿਹੜੀ ਨਾਲ ਦੀ ਨਾਲ ਸਾਨੂੰ ਕੋਈ ਇਸ਼ੂ, ਕੋਈ ਪ੍ਰੋਬਲਮ ਨਹੀਂ ਆਏਗੀ। ਇੱਕ ਲਾਈਨ ਤਾਂ ਜਾਂਦੀ ਉਹ ਜਾਂਦੀ ਹੈ ਜਿਹੜੀ ਸਿੱਧੀ ਆਪਣੀ ਜਲੰਧਰੋਂ ਅੰਮ੍ਰਿਤਸਰ ਹੋ ਕੇ, ਇਹ ਦੂਜੀ ਲਾਈਨ ਓਡੀ ਵੱਡੀ ਹੀ ਲਾਈਨ ਆ ਜਿਹੜੀ ਇਹ ਲਾਈਨ ਬਣੇਗੀ ਜਿਹੜੀ ਫ਼ਿਰੋਜ਼ਪੁਰ ਤੱਕ ਸਿੱਧੀ, ਉਦੋਂ ਬਾਅਦ ਰਾਜਸਥਾਨ ਤੋਂ ਗੁਜਰਾਤ ਕਾਂਡਲਾ ਪੋਰਟ ਆ, ਹੋਰ ਵੱਡੇ ਵੱਡੇ ਪੋਰਟ ਨੇ, ਐਂ ਹੀ ਮਹਾਰਾਸ਼ਟਰ ਦੇ ਪੋਰਟ ਨੇ, ਜਿੱਥੇ ਜਾ ਕੇ ਇਹ ਸਾਨੂੰ ਫਾਇਦਾ ਹੋਣਾ ਸਭ ਤੋਂ ਵੱਡਾ। ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਦਿਖਾਉਣਾ ਚਾਹੁੰਦਾ ਥੋੜਾ ਵੀ ਕਿੰਨੇ ਚਿਰ ਦਾ ਇਹ ਕੰਮ। ਐਵੇਂ ਲੋਕ ਕਹਿਣਗੇ ਜੀ ਹੁਣ ਜੇ ਪੋਰਟ ਦਾ ਨਾਮ ਆ ਗਿਆ ਤਾਂ ਕਿਸੇ ਬੰਦਿਆਂ ਦਾ ਦੋ ਨੌਂ ਲੈ ਲੈਣਗੇ ਜੀ। ਸਾਡੇ ਇਹੋ ਜਿਹੇ ਵੀ ਨੈਗੇਟਿਵ ਲੋਕ ਬੜੇ ਹੋਏ ਆ ਵੀ ਇਹ ਤਾਂ ਜੀ ਤਾਂ ਕੀਤਾ ਗਿਆ। ਇਹ ਤਾਂ ਦੋ ਹਜ਼ਾਰ ਅੱਠ ਦੀ ਤਾਂ ਪਹਿਲੀ ਵਾਰੀ ਇਹ ਗੱਲ ਆਈ, ਉਦੋਂ ਪਹਿਲਾਂ ਇਹ ਇੱਕ ਚਿੱਠੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਉਹਨਾਂ ਨੇ ਲਿਖੀ ਉਸ ਵੇਲੇ, ਉਦੋਂ ਬਾਅਦ ਉਹ ਚਿੱਠੀਆਂ ਕੈਪਟਨ ਅਮਰਿੰਦਰ ਸਿੰਘ ਜੀ ਲਿਖਦੇ ਰਹੇ, ਪਵਨ ਬੰਸਲ ਜੀ ਮੰਤਰੀ ਰਹੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ, ਮਨਟੇਕ ਸਿੰਘ ਆਹਲੂਵਾਲੀਆ, ਮੈਂ ਤੁਹਾਨੂੰ ਸਾਰੀਆਂ ਚਿੱਠੀਆਂ ਦਿਖਾਊਂਗਾ, ਉਹਨਾਂ ਨੇ ਬੜੀ ਉਸ ਵੇਲੇ ਪਲੈਨਿੰਗ ਕਮਿਸ਼ਨ ਹੁੰਦਾ ਸੀ, ਕਿਸੇ ਤੋਂ ਨਹੀਂ ਹੋਇਆ। ਸਿਰਫ ਕਾਜ਼ ਸੀ, ਕੋਈ ਕਹਿੰਦਾ ਸੀ ਅਸੀਂ ਜੀ ਪੈਸੇ ਦੇ ਦਾਂਗੇ, ਦਿੰਦੇ ਨਹੀਂ ਸੀ। ਕੋਈ ਕਹਿੰਦਾ ਸੀ ਜੀ ਅਸੀਂ ਪਹਿਲਾਂ ਕਹਿੰਦੇ ਸੀ, ਚਿੱਠੀਆਂ ਲਿਖ ਦਿੰਦੇ ਸੀ, ਅਸੀਂ ਕਾਸਟ ਸ਼ੇਅਰਿੰਗ ਬੇਸ ਤੇ ਕਰਾਂਗੇ, ਰੇਲਵੇ ਨੂੰ ਬਣਾ ਦੇ ਜ਼ਮੀਨ ਅਸੀਂ ਖਰੀਦਾਂਗੇ। ਅਖੀਰ ਕਿਸੇ ਨੇ ਵੀ, ਜਦੋਂ ਮੈਂ ਮੰਤਰੀ ਬਣਿਆ, ਫਾਈਲਾਂ ਪੁਰਾਣੀਆਂ ਕੱਢੀਆਂ, ਐਡੇ ਐਡੇ ਥੱਬੇ ਫਾਈਲਾਂ ਦੇ ਬਣੇ ਪਏ ਸੀ, ਪਰ ਕੋਈ ਅੱਗੇ ਨਹੀਂ ਵਧਿਆ ਸੀ। ਹੁਣ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰਕੇ ਬਈ ਜੀ ਪੰਜਾਬ ਆ, ਪੰਜਾਬ ਨੂੰ ਲੋੜ ਆ, ਪੈਸਾ ਸਾਡੇ ਕੋਲ ਨਹੀਂਗਾ, ਅਸੀਂ ਨਾ ਕੋਈ ਜ਼ਮੀਨ ਦਾ ਪੈਸਾ ਦੇ ਸਕਦੇ, ਨਾ ਕੋਈ ਹੋਰ ਦੇ ਸਕਦੇ ਆ। ਤਾਂ ਇਹ ਫੈਸਲਾ ਕੀਤਾ ਵੀ ਜਿੰਨੀ ਵੀ ਜ਼ਮੀਨ ਜਿੰਨੀ ਵੀ ਜ਼ਮੀਨ ਖਰੀਦਣੀ ਪਊ, ਉਹ ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗੇ, ਕੋਈ ਬਾਹਲੀ ਟਰੈਕ ਲਈ ਕੋਈ ਬਾਹਲੀ ਸੜਕਾਂ ਵਾਂਗੂ, ਹਾਈਵੇ ਵਾਂਗੂ ਲੈਣ ਨਹੀਂ ਚਾਹੀਦੀ ਹੁੰਦੀ। ਤੇ ਇਹਦਾ ਇੱਕ ਮੈਂ ਹੋਰ ਖੁਸ਼ੀ ਦੀ ਗੱਲ ਦੱਸਦਾ, ਕਿਸੇ ਵੇਲੇ ਸਾਡੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ, ਉਹਨਾਂ ਨੇ ਪੂਰਾ ਇਹਦੇ ਉੱਤੇ ਇੱਕ ਇੱਕ ਚੀਜ਼ ਦੀ ਸਟੱਡੀ ਕੀਤੀ ਆ, ਉਹ ਰਿਪੋਰਟ ਵੀ ਮੈਂ ਤੁਹਾਨੂੰ ਦਊਂਗਾ। ਮੈਂ ਧੰਨਵਾਦੀ ਆ ਉਸ ਵੇਲੇ ਜਿਹੜੇ ਸਾਡੇ ਉਸ ਵੇਲੇ ਦੇ ਵੀਸੀ ਸੀ, ਜਿਨ੍ਹਾਂ ਨੇ ਬਹੁਤ ਹੀ ਇਹਦੀ ਇੱਕ ਇੱਕ ਚੀਜ਼ ਦੀ ਉਸ ਵੇਲੇ ਉਹਨਾਂ ਨੇ ਤਕਰੀਬਨ ਉਹਨਾਂ ਨੂੰ ਦਸ ਲੱਖ ਰੁਪਈਆ ਉਦੋਂ ਮੁਹੱਈਆ ਕਰਵਾਇਆ ਸੀ। ਤੇ ਸਾਡੇ ਉਸ ਵੇਲੇ ਪ੍ਰੋਫੈਸਰ ਡਾਕਟਰ ਜਸਪਾਲ ਸਿੰਘ ਸੰਧੂ ਸਾਹਿਬ, ਉਹਨਾਂ ਨੇ ਇਹਦੀ ਤਕਰੀਬਨ ਇੱਕ ਇੱਕ ਚੀਜ਼, ਇੱਕ ਇੱਕ ਪਿੰਡ ਬਾਰੇ ਉਹ ਰਿਪੋਰਟ ਮੈਂ ਤੁਹਾਨੂੰ ਦਊਂਗਾ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਉਸ ਵੇਲੇ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹ ਕਰਵਾ ਕੇ ਰੱਖੀ ਸੀ ਵੀ ਕਿਸ ਪਿੰਡ ਦੇ ਵਿੱਚ ਕਿਹੜੇ ਘਰ ਦੀ ਜ਼ਮੀਨ ਜਾਣੀ ਆ, ਕਿਹੜੇ ਬੰਦੇ ਨੇ ਜਿਨ੍ਹਾਂ ਕੋਲ ਜ਼ਮੀਨ ਨਹੀਂ ਪਰ ਉਹ ਉੱਥੇ ਕੰਮ ਕਰਦੇ ਆ, ਉਹਨਾਂ ਨੂੰ ਵੀ ਕੱਲਿਆਂ ਕੱਲਿਆਂ ਨੂੰ ਅਸੀਂ ਰੀਹੈਬਿਲਿਟੇਸ਼ਨ, ਕਿਸੇ ਨੂੰ ਇਹ ਨਹੀਂ ਹੋਊਗਾ ਕੋਈ ਉਹਨਾਂ ਨੂੰ ਕੋਈ ਤਕਲੀਫ ਆਊਗੀ। ਪਰ ਅੱਜ ਕਦੇ ਵੀ ਮੈਂ ਸਮਝਦਾ ਪੰਜਾਬ 'ਚ ਐਡੇ ਵੱਡੇ ਪ੍ਰੋਜੈਕਟ ਨਹੀਂ ਆਏ।
ਆ ਮੁੱਖ ਮੰਤਰੀ ਸਾਹਿਬ ਕਹਿ ਦਿੰਦੇ ਆ ਜੀ ਕੋਕ ਦੀ ਮਸ਼ੀਨ ਲਵਾ ਲਓ ਜੀ, ਕਦੇ ਕਹਿ ਦਿੰਦੇ ਆ ਮਹਿਕਮਾ ਇਹ ਦਿੱਤਾ ਜਾਂਦਾ ਏ, ਸਿੰਧੀਆ ਸਾਹਿਬ ਨੂੰ ਦੇਤਾ, ਏਅਰਵੇਜ਼ ਨਹੀਂ ਸੀ, ਹੁਣ ਰਵਨੀਤ ਨੂੰ ਮਹਿਕਮਾ ਦੇਤਾ, ਰੇਲਵੇ ਆ ਜਿਹੜੀ ਉਹ ਨਹੀਂ। ਅਰੇ ਵੀ ਰੇਲਵੇ ਹੰਡਰਡ ਪਰਸੈਂਟ ਰੇਲਵੇ ਸਰਕਾਰ ਦੀ ਆ ਤੇ ਸਰਕਾਰ ਕੋਲ ਆ, ਕਿਸੇ ਦੀ ਕੋਈ ਦਖਲ ਅੰਦਾਜ਼ੀ ਨਹੀਂ ਇਹਦੇ ਵਿੱਚ। ਸਿੱਧੀ ਰੇਲਵੇ ਆ ਜਿਹੜੀ ਉਹ ਰੋਜ਼ ਦੀਆਂ ਚੌਵੀ ਹਜ਼ਾਰ ਟ੍ਰੇਨਾਂ ਚੱਲਦੀਆਂ ਏ, ਚੌਵੀ ਹਜ਼ਾਰ ਟ੍ਰੇਨਾਂ ਮੁਲਕ ਦੀਆਂ ਚੱਲਦੀਆਂ ਏ, ਬਾਰਾਂ ਹਜ਼ਾਰ ਟ੍ਰੇਨਾਂ ਅਸੀਂ ਹੁਣ ਛੱਟ ਲਈ ਸਰ, ਸਪੈਸ਼ਲ ਟ੍ਰੇਨਾਂ ਚਲਾਈਆਂ ਸੀ ਵੀ ਲੋੜ ਆ ਕਿਤੇ ਤਾਂ ਕੋਈ ਦਿੱਕਤ ਨਾ ਆਵੇ। ਐਂ ਹੀ ਅੱਗੇ ਸਾਡੇ ਗੁਰੂਆਂ ਦਾ ਦਿਹਾੜਾ ਆ ਰਿਹਾ ਪਵਿੱਤਰ, ਉਹਦੇ ਲਈ ਚਲਾਵਾਂਗੇ। ਤੇ ਮੈਂ ਥੋੜਾ ਜਿਹਾ ਇਸ ਵਾਰ ਇਹਦੇ ਬਾਰੇ ਦੱਸਣਾ ਚਾਹੁੰਦਾ ਵੀ ਜਦੋਂ ਇਹ ਇੱਕ ਸਫ਼ਰ ਘੱਟ ਹੋਏਗਾ, ਇੱਕ ਇਹਦੇ ਨਾਲ ਕੱਲਾ ਇਹ ਨਹੀਂ, ਜਦੋਂ ਇਹ ਖਾਸ ਤੌਰ ਤੇ ਪ੍ਰੋਜੈਕਟ ਇਹਦੇ ਵਿੱਚ ਵਪਾਰ ਸਭ ਤੋਂ ਵੱਡਾ ਹੈ, ਵਪਾਰ ਦੀ ਹੱਬ ਸਾਡਾ ਬਣੇਗਾ। ਸਿੱਖਿਆ ਲਈ ਸਾਨੂੰ ਬੜੇ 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 ਯੂਨੀਵਰਸਿਟੀ ਕਾਲਜ ਕਿਤੇ ਕਿੱਥੇ ਤੱਕ ਜਾਣਗੇ ਲੋਕ। ਸਾਡੇ ਧਾਰਮਿਕ ਕੇਂਦਰ ਆ, ਕਿਉਂਕਿ ਦਰਬਾਰ ਸਾਹਿਬ ਦਰਬਾਰ ਸਾਹਿਬ ਤੋਂ ਦੁਨੀਆ ਆਉਂਦੀ ਆ, ਤੇ ਜਦੋਂ ਆਹ ਟਰੈਕ ਬਣੇਗਾ ਤੁਸੀਂ ਅੰਦਾਜ਼ਾ ਲਾਓ ਵੀ ਕਿੰਨੀ ਇੱਕ ਲੱਖ ਤਾਂ ਅੱਜ ਅੱਜ ਦੀ ਫੁੱਟਫਾਲ ਆ, ਤੇ ਇਹਦੇ ਨਾਲ ਆਉਣ ਨਾਲ ਕਿੰਨਾ ਹੋਰ ਸੌਖਾ ਹੋਊਗਾ ਕੰਮ, ਕਿੰਨਾ ਵਪਾਰ ਵਧੇਗਾ। ਤੇ ਮਿਲਟਰੀ ਦੀ ਬੜਾ ਵੱਡਾ ਸਾਨੂੰ ਇਹਦੇ ਨਾਲ ਦਸ ਲੱਖ ਲੋਕਾਂ ਨੂੰ ਸਿੱਧਾ, ਦਸ ਲੱਖ ਲੋਕਾਂ ਨੂੰ ਸਿੱਧਾ ਜਦੋਂ ਇਹ ਕੰਮ ਸ਼ੁਰੂ ਹੋ ਜੂ, ਪੰਜ ਸੌ ਕਰੋੜ ਦਾ ਆ ਜਿਹੜੀ ਰਾਜਪੁਰਾ ਇਹ ਸ਼ੁਰੂ ਹੋਣੀ ਆ, ਇਹਦੇ ਨਾਲ ਜਦੋਂ ਸੱਤ ਸੌ ਚੌਂਹਠ ਕਰੋੜ ਰੁਪਏ ਜਾਣਾ ਕਿੱਥੇ ਆ? ਸਾਡੀ ਉਹ ਲੇਬਰ ਹੋਊ, ਸਾਡਾ ਹੀ ਰੇਤਾ, ਸੀਮੈਂਟ, ਸਰੀਆ, ਬਜਰੀ ਕਿਹਦਾ ਆਉਣਾ? ਸਾਰਾ ਕੁਝ ਪੰਜਾਬ ਤੋਂ ਲਿਆ ਜਾਊਗਾ। ਸਾਡੇ ਇੰਜੀਨੀਅਰ ਸਾਡੇ ਕੰਮ ਕਰਨਗੇ, ਮਿਸਤਰੀ ਸਾਡੇ ਕੰਮ ਕਰਨਗੇ, ਜੇਈ ਸਾਡੇ ਕੰਮ ਕਰਨਗੇ, ਐਸਡੀਓ ਸਾਡੇ ਕੰਮ ਕਰਨਗੇ। ਇਹਦੇ ਨਾਲ ਦੋ ਪੁਆਇੰਟ ਦੋ ਲੱਖ ਪੰਜਾਹ ਹਜ਼ਾਰ ਸਿੱਧਾ ਰੋਜ਼ਗਾਰ ਆ ਜਿਹੜਾ ਉਹ ਮਿਲ ਜੂਗਾ। ਆ ਸਿੱਧੇ ਤੌਰ ਤੇ ਦਸ ਲੱਖ ਸਿੱਧਾ, ਤੇ ਰੋਜ਼ ਤਕਰੀਬਨ ਪੱਚੀ ਸੌ ਤੋਂ ਪੈਂਤੀ ਸੌ ਲੋਕਾਂ ਨੂੰ ਸੁਵਿਧਾ ਮਿਲੇਗੀ। ਮੈਂ ਇੱਕ ਟ੍ਰੇਨ ਆ ਚਲਾਈ ਆ ਜਿਹੜੀ ਵੰਦੇ ਭਾਰਤ, ਮੈਨੂੰ ਤਾਂ ਹੈਰਾਨਗੀ ਹੋਈ, ਮੈਨੂੰ ਇੰਨੀ ਆਸ ਨਹੀਂ ਸੀ, ਕਿਉਂਕਿ ਸ਼ਤਾਬਦੀ ਵਗੈਰਾ ਚੰਡੀਗੜ੍ਹ ਜਾਂ ਅੰਮ੍ਰਿਤਸਰ ਸਾਹਿਬ ਪਵਿੱਤਰ ਥਾਂ ਸਥਾਨ ਆ ਜਾਂਦੀਆਂ ਰਹਿੰਦੀਆਂ, ਮਾਲਵੇ ਨੇ ਕਦੇ ਦੇਖਿਆ ਹੀ ਨਹੀਂ ਸੀ। ਫਿਰੋਜ਼ਪੁਰ ਸਾਡਾ ਐਡਾ ਮੇਨ ਜਗ੍ਹਾ ਏ, ਵੰਦੇ ਭਾਰਤ ਪੰਜ ਵਜੇ ਲੋਕ ਉਹਦੇ ਨਾਲ ਸੈਲਫੀਆਂ ਖਿਚਾਉਣ ਲੱਗ ਗਏ, ਜਿਸ ਹਿਸਾਬ ਨਾਲ ਬਹੁਤ ਵੱਡੇ ਕੋਈ ਕ੍ਰਿਕਟਰ ਨਾਲ ਜਾਂ ਹੀਰੋ ਹੀਰੋ ਨਾਲ ਫੋਟੋਆਂ ਖਿਚਾਉਂਦੇ ਆ, ਸੈਲਫੀਆਂ ਲੈ ਰਹੇ ਸੀ। ਤੇ ਰਾਹ 'ਚ ਮੈਂ ਦੇਖਿਆ ਕੋਈ ਐਸਾ ਖੇਤ ਨਹੀਂ ਸੀ ਜਿੱਥੋਂ ਉਹਦੀ ਵੀਡੀਓ ਨਹੀਂ ਬਣਾ ਰਹੇ ਸੀ। ਤੁਸੀਂ ਵੀ ਦੇਖਿਆ ਹੋਣਾ ਇੰਸਟਾਗ੍ਰਾਮ ਤੇ ਆ ਜਿਹੜੇ ਗਰੁੱਪ ਬਣੇ ਹੁੰਦੇ ਆ, ਦੋ ਤਿੰਨ ਦਿਨ ਦੇ ਜਿਹੜਾ ਵੀ ਅੱਗੇ ਕਰੋ ਰੀਲ ਉਹਦੀ ਆ ਰਹੀ ਆ। ਇਸ ਤਰੀਕੇ ਨਾਲ ਰੇਲਵੇ ਦਾ ਰਿਸਪੌਂਸ ਤੇ ਆ ਅੰਦਾਜ਼ਾ ਲਾਓ, ਇਹ ਅਸੀਂ ਆ ਪਿਛਲੇ ਦੋ ਤਿੰਨ ਮਹੀਨੇ 'ਚ ਦੋ ਰੇਲਵੇ ਲਾਈਨਾਂ ਜਿਹੜੀਆਂ ਬਹੁਤ ਵੱਡੇ ਪ੍ਰੋਜੈਕਟ ਜਿਹੜੇ ਰੁਕੇ ਪਏ ਸੀ, ਮੈਂ ਇਹ ਮਾਣ ਤੇ ਫਕਰ ਨਾਲ ਕਹਿਣਾ, ਅਸੀਂ ਇਹੀ ਕੰਮ ਕਹਿ ਰਹੇ ਹਾਂ ਵੀ ਸਤਾਈ 'ਚ ਜਦੋਂ ਇਲੈਕਸ਼ਨ ਆਉਣ ਤੋਂ ਪਹਿਲਾਂ, ਮੈਂ ਹਜੇ ਪੋਲੀਟੀਕਲ ਗੱਲ ਨਹੀਂ ਕਰਨਾ ਚਾਹੁੰਦਾ, ਤਾਂ ਜਾਵਾਂਗੇ ਜੇ ਲੋਕਾਂ ਨੂੰ ਪਹਿਲਾਂ ਅਸੀਂ ਆਪਣੇ ਕੰਮ ਕਰਕੇ ਦਿਖਾਵਾਂਗੇ ਵੀ ਮਹਿਕਮੇ ਦੇ। ਉਦੋਂ ਬਾਅਦ ਆਹ ਚਿੱਠੀ ਵੀ ਇਹ ਇੱਥੇ ਮੈਂ ਦੱਸਣਾ ਚਾਹੁੰਦਾ, ਜਿਹੜਾ ਸਾਡਾ ਸਤਾਈ ਨੂੰ ਇਹ ਪ੍ਰੋਜੈਕਟ ਪਾਸ ਹੋਇਆ, ਸਤਾਈ ਨੂੰ, ਆ ਸਤਾਈ ਤਰੀਕ ਨੂੰ ਸਾਡਾ ਪ੍ਰੋਜੈਕਟ ਪਾਸ ਹੋਇਆ ਤੇ ਅਸੀਂ ਉਸ ਪ੍ਰੋਜੈਕਟ ਤੋਂ ਅਸੀਂ ਉਦੋਂ ਬਾਅਦ ਇੱਕਦਮ ਜਿਹੜੀ ਲੈਟਰ ਆ ਆਪਣੀ ਚੀਫ ਸੈਕਟਰੀ ਸਾਹਿਬ ਨੂੰ ਉਦਣੀ ਅਠਾਈ ਤਰੀਕ ਨੂੰ ਲੈਟਰ ਭੇਜਤੀ, ਭਾਈ ਬਈ ਇਹ ਛੇਤੀ ਲੋਕਾਂ ਨੂੰ, ਹੁਣ ਲੋਕਾਂ ਨੂੰ ਮਾਨ ਸਾਹਿਬ, ਪੰਜਾਬ ਸਰਕਾਰ ਕੋਈ ਇਹ 'ਚ ਇਹ 'ਚ ਰੋਕਿਓ ਨਾ, ਜਲਦੀ ਤੋਂ ਜਲਦੀ ਆਪਣੇ ਆਫੀਸਰ ਜਿਹੜੇ ਡੀਸੀ ਨੇ, ਚੀਫ ਸੈਕਟਰੀ ਸਾਹਿਬ ਤੁਸੀਂ ਵੀ ਥੱਲੇ ਆਪਣੇ ਐਸਡੀਐਮ ਮਾਲ ਆਫੀਸਰ ਨੇ ਜਿਹੜੇ, ਉਹਨਾਂ ਨੂੰ ਇੱਕਦਮ ਕੰਮ ਤੇ ਲਾਓ, ਕਿਉਂਕਿ ਪਹਿਲਾਂ ਹੀ ਆਪਾਂ ਬਹੁਤ ਪੰਜਾਬ ਦੇ ਇਸ ਕੰਮ 'ਚ ਪਿਛੜ ਗਏ ਹਾਂ, ਬਹੁਤ ਪਿੱਛੇ ਰਹਿ ਗਏ ਹਾਂ। ਤੇ ਇਹਦੇ ਨਾਲ ਤਾਂ ਪੈਸਾ ਹੀ ਆਉਣਾ, ਜਿੰਨਾ ਪੈਸਾ ਚਾਹੀਦਾ ਏ ਆਪਣੇ ਥੱਲੇ ਜ਼ਮੀਨ ਅਕਵਾਇਰ ਕਰਨ ਲਈ ਉਹਨਾਂ ਨੂੰ ਆਫੀਸਰ ਲਾਓ ਤੇ ਇਹ 'ਚ ਸਾਰਿਆਂ ਦਾ ਸਹਿਯੋਗ ਚਾਹੀਦਾ। ਚੀਫ ਸੈਕਟਰੀ ਸਾਹਿਬ ਨੂੰ ਅੱਜ ਦੇਖ ਲਓ ਬਾਰਾਂ ਤਰੀਕ ਹੋ ਗਈ, ਚੌਦਾਂ ਦਿਨ ਚਿੱਠੀ ਲਿਖੀ ਨੂੰ ਹੋ ਗਏ, ਚੌਦਾਂ ਦਿਨ ਚਿੱਠੀ ਲਿਖੀ ਨੂੰ ਹੋ ਗਏ, ਪਰ ਉਹਨਾਂ ਦਾ ਹਜੇ ਤੱਕ ਤਾਂ ਕੋਈ ਜਵਾਬ ਆਇਆ ਨਹੀਂ ਵੀ ਮੈਨੂੰ ਚਿੱਠੀ ਮਿਲ ਵੀ ਗਈ ਜਾਂ ਨਾ ਮਿਲੀ, ਇਹ ਵੀ ਜਵਾਬ ਨਹੀਂ। ਇਹ ਪੰਜਾਬ ਦੇ ਹਾਲਾਤ ਇਹ ਨੇ ਸਟੇਟ ਦੇ। ਚਲੋ ਇਹ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਪੋਜ਼ਿਟਿਵ ਲੈ ਕੇ ਚੱਲਣਾ ਹੈ। ਮੈਂ ਉਹਨਾਂ ਨੂੰ ਕਹਿਣਾ ਜਲਦੀ ਤੋਂ ਜਲਦੀ ਆਪਣੇ ਡਿਪਟੀ ਕਲੈਕਟਰ ਜਿਹੜੇ ਤਰਨ ਤਾਰਨ ਦਾ ਡੀਸੀ ਹੈ ਤੇ ਫਿਰੋਜ਼ਪੁਰ ਦੇ ਡੀਸੀ ਹੈ, ਕਿਉਂਕਿ ਇਹਦੇ ਵਿੱਚ ਤਿੰਨ ਡਿਵੀਜ਼ਨਾਂ ਜਿਹੜੀਆਂ ਪੈਣੀਆਂ ਏ, ਪਹਿਲੀ ਡਿਵੀਜ਼ਨ ਜਿਹੜੀ ਹੈ ਪੱਟੀ ਦੀ, ਉਸ ਤੋਂ ਬਾਅਦ ਜੀਰਾ, ਉਸ ਤੋਂ ਬਾਅਦ ਫਿਰੋਜ਼ਪੁਰ, ਤਿੰਨ ਡਿਵੀਜ਼ਨਾਂ ਇਹ 'ਚ ਪੈਣੀਆਂ ਏ, ਦੋ ਜ਼ਿਲ੍ਹੇ ਇਹ 'ਚ ਪੈਣੇ ਆ, ਤਿੰਨ ਜ਼ਿਲ੍ਹੇ ਇਹ 'ਚ ਪਟਿਆਲਾ, ਫਤਿਹਗੜ੍ਹ ਸਾਹਿਬ ਤੇ ਮੋਹਾਲੀ, ਤਿੰਨ ਜ਼ਿਲ੍ਹੇ ਆ ਜਿਹੜੇ ਇਹ ਰਾਜਪੁਰੇ ਨੂੰ ਜੋੜਨ ਵਾਲੀ ਲਾਈਨ ਸ਼ੁਰੂ ਹੋਣਾ। ਅਸੀਂ ਜਲਦੀ ਤੋਂ ਜਲਦੀ ਆ ਕੇ ਇਹਦਾ ਟੱਕ ਲਾਈਏ, ਸ਼ੁਰੂਆਤ ਕਰੀਏ। ਤੇ ਉਦੋਂ ਬਾਅਦ ਮੇਰੇ ਅਫਸਰ ਸਾਹਿਬਾਨ ਸਾਰੇ ਬੈਠੇ ਆ, ਚਾਹੇ ਜੀਐਮ ਸਾਡਾ ਨਾਰਦਰਨ ਹੋਣ, ਚਾਹੇ ਡੀਆਰਐਮ ਸਾਹਿਬ ਸਾਡੇ ਹੋਣ, ਚਾਹੇ ਸਾਡੇ ਈਡੀ ਸਾਹਿਬ ਹੋਣ, ਸਾਰੇ ਪੰਜਾਬ ਲਈ ਸਾਰਾ ਰੇਲਵੇ ਮਹਿਕਮਾ ਬਹੁਤ ਹਿੰਮਤ ਨਾਲ ਲੱਗਿਆ। ਉਦੋਂ ਬਾਅਦ ਹੁਣ ਅਸੀਂ ਆਹ ਪ੍ਰੋਜੈਕਟ ਆ ਜਿਹੜਾ, ਇਸ ਤੋਂ ਬਾਅਦ ਸਾਡਾ ਤਲਵੰਡੀ ਸਾਹਿਬ ਤਖਤ ਸਾਹਿਬ ਆ ਜਿਹੜਾ, ਚਾਰੋਂ ਤਖਤ ਆਪਣੇ ਟ੍ਰੇਨ ਨਾਲ ਰੇਲ ਨਾਲ ਜੁੜੇ ਆ, ਇੱਕੋ ਤਖਤ ਆ ਤਲਵੰਡੀ ਸਾਹਿਬ ਜਿਹੜਾ ਨਹੀਂ ਜੁੜਿਆ, ਉਹ ਉਨੱਤੀ ਕਿਲੋਮੀਟਰ ਤਕਰੀਬਨ ਉਹਦਾ ਟਰੈਕ ਆ, ਉਹਦੇ ਉੱਤੇ ਰੇਲਵੇ ਅਸੀਂ ਕੰਮ ਕਰ ਰਹੇ ਆ। ਕੁਝ ਦਿਨਾਂ ਦੇ ਵਿੱਚ ਉਹ ਵੀ ਪੰਜਾਬ ਨੂੰ ਵੱਡੀ ਅਨਾਉਂਸਮੈਂਟ ਆ ਜਿਹੜੀ ਖੁਸ਼ਖਬਰੀ ਅਸੀਂ ਦਵਾਂਗੇ। ਪਰ ਅੱਜ ਮੈਂ ਤੁਹਾਨੂੰ ਸਾਰਾ ਦਿਖਾਇਆ ਵੀ ਕਿਸ ਤਰੀਕੇ ਨਾਲ ਇਹ ਇੱਕ ਸੌ ਅਠਾਹਠ ਕਰੋੜ ਰੁਪਈਆ ਮੈਨੂੰ ਲੱਗਦਾ ਸੀ, ਸਤਾਹਠ ਕਰੋੜ ਰੁਪਈਆ ਜਿਹਦੇ ਪਿੱਛੇ ਫਸੇ ਬੈਠੇ ਸੀਗੇ। ਮੈਂ ਕਿਹਾ ਕੋਈ ਫਰਕ ਨਹੀਂ ਪੈਂਦਾ, ਜਿੱਥੇ ਅਸੀਂ ਛੇ ਸੌ ਕਰੋੜ ਦਾ ਪ੍ਰੋਜੈਕਟ ਕਰ ਰਹੇ ਹਾਂ ਉੱਥੇ ਦੋ ਸੌ ਕਰੋੜ ਰੁਪਈਆ ਹੋਰ ਦੇ ਦਾਂਗੇ, ਕੀ ਹੋ ਜਾਊਗਾ ਜੀ? ਜ਼ਮੀਨ ਦਾ ਪੈਸਾ ਅਸੀਂ ਦੇਵਾਂਗੇ, ਇੱਕ ਇੱਕ ਚੀਜ਼ ਅਸੀਂ ਹੁਣ ਸਿਰਫ, ਕਿਉਂਕਿ ਜੇ ਉਹ ਕੰਮ ਵੀ ਅਸੀਂ ਕਰ ਦਿੰਦੇ, ਪਰ ਉਹ ਸਟੇਟ ਦਾ ਆਪਣਾ ਅਧਿਕਾਰ ਆ, ਇਹਨਾਂ ਨੇ ਸਾਨੂੰ ਆਪਣੇ ਆਫੀਸਰ ਲਾ ਕੇ ਦੇਣੇ ਆ। ਤੇ ਆਹ ਸਟੱਡੀ ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਹੋਈ ਹੋਈ ਆ, ਇੱਕ ਇੱਕ ਪਿੰਡ ਦਾ ਉਹਨਾਂ ਨੇ ਜਾ ਕੇ ਬੱਚਿਆਂ ਨੇ ਕੀਤਾ ਵੀ ਕਿਸ ਬੰਦੇ ਦੇ ਕਿੰਨੀ ਨੌ ਜ਼ਮੀਨ ਆ, ਕਿਸ ਨੂੰ ਕੀ ਚਾਹੀਦਾ, ਤੇ ਉਹਨਾਂ ਦੀਆਂ ਡਿਮਾਂਡਸ ਵੀ ਨੇ ਜਿਹੜੀਆਂ ਸਾਰੀਆਂ, ਉਹ ਸਭ ਦੇਣ ਨੂੰ ਤਿਆਰ ਨੇ, ਕੋਈ ਕਿਸੇ ਨੂੰ ਉਹ 'ਚ ਦਿੱਕਤ ਨਹੀਂ ਗੀ। ਮੈਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ, ਕਿਸਾਨ ਯੂਨੀਅਨ ਨੂੰ ਬੇਨਤੀ ਕਰਦਾ, ਇਹਦੇ ਉੱਤੇ ਇਹ ਡਿਵੈਲਪਮੈਂਟ ਦੇ ਇਸ਼ੂ ਨੇ, ਇਹਦੇ ਉੱਤੇ ਆਪਾਂ ਜਲਦੀ ਤੋਂ ਜਲਦੀ ਕੰਮ ਕਰੀਏ, ਆਪਣਾ ਬਹੁਤ ਵੱਡਾ ਫਾਇਦਾ ਏ।
ਆਪਾਂ ਪਿੱਛੇ ਰਹਿ ਜਾਂਦੇ ਆ ਫਿਰ ਕਿਉਂ? ਇਹ ਅੱਜ ਆਪਣੇ ਕੋਲ ਮੌਕੇ ਨੇ, ਮੈਂ ਮਿਨਿਸਟਰੀ 'ਚ ਬੈਠਾ ਹਾਂ ਤੇ ਅੱਜ ਜਿੰਨਾ ਪੰਜਾਬ ਨੂੰ ਡਿਵੈਲਪ ਕੀਤਾ ਜਾ ਸਕਦਾ, ਪੰਜਾਬ ਨੂੰ ਦੁਨੀਆ ਨਾਲ ਜੋੜਿਆ ਜਾ ਸਕਦਾ, ਤਾਂ ਹੀ ਤਾਂ ਹੀ ਡਿਵੈਲਪਮੈਂਟ ਹੋਊਗੀ ਨਾ। ਆਪਾਂ ਐਵੇਂ ਕਹਿੰਦੇ ਰਹਿੰਦੇ ਆ, ਜਦੋਂ ਮੌਕਾ ਹੁੰਦਾ ਉਦੋਂ ਮੌਕਾ ਨਹੀਂ ਖੁੰਝਣਾ ਚਾਹੀਦਾ। ਹੁਣ ਦੁਬਾਰਾ ਸਾਡੇ ਕੋਲ ਨਰਿੰਦਰ ਮੋਦੀ ਜੀ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਾਡੇ ਕੋਲ ਮੌਕਾ ਏ, ਇਹ ਮੌਕਾ ਆਪਾਂ ਫਾਇਦਾ ਉਠਾ ਲਈਏ, ਇਹ ਫਾਇਦਾ ਉਠਾ ਲਈਏ।
हेलो भाई साहब, साइड आ जाओ थोड़ा, क्यों बीच बीच में जा रहे हो यार आप?
ਨਾਲੇ ਨਾਲੇ ਇਹ ਨਹੀਂ ਪੈਸੇ ਮਿਲਣੇ ਆ, ਆਪਾਂ ਕਿਹੜਾ ਕਿਸੇ ਤੋਂ ਕੋਈ ਮੁਫਤ ਚੀਜ਼ ਲੈਣੀ ਆ।
साइड आ जाओ यार थोड़ा। चार बार बोल दिया आपको।
ਜੇ ਅਗਲਾ ਕੋਈ ਕਹਿੰਦਾ ਪੰਜਾਹ, ਅਸੀਂ ਕਰੋੜ ਦੇਣ ਨੂੰ ਤਿਆਰ ਆ।
ਗਲਤ ਹੈ ਤੁਹਾਡੀ।
ਕੋਈ ਕੋਈ ਗੱਲ ਐਸੀ ਹੋਵੇ ਨਾ, ਜਦੋਂ ਅਸੀਂ ਆਪ ਬੈਠੇ ਆ ਪੰਜਾਬੀ, ਅਸੀਂ ਇੱਕ ਆਪ ਜ਼ਿਮੀਂਦਾਰ ਆ, ਤੇ ਇਸ ਗੱਲ ਦੀ ਕੋਈ ਕਮੀ ਨਹੀਂ।
ਇੱਕ ਫੋਟੋ ਲੱਗੀ
ਮੈਂ ਦੁਬਾਰਾ ਪ੍ਰਧਾਨ ਮੰਤਰੀ ਜੀ ਨੂੰ, ਅਸ਼ਵਨੀ ਵੈਸ਼ਨਵ ਜੀ ਨੂੰ ਤੇ ਰੇਲਵੇ ਦੇ ਸਾਰੇ ਹੀ ਸਾਡੇ ਮਹਿਕਮੇ ਨੂੰ ਮੈਂ ਬਹੁਤ ਬਹੁਤ ਇਸ ਗੱਲ ਦੀ ਮੁਬਾਰਕ ਦਿੰਦਾ, ਵਧਾਈ ਦਿੰਦਾ ਵੀ ਜੋ ਸੁਣਦੇ ਹੁੰਦੇ ਸੀ ਪਾਰਲੀਮੈਂਟ 'ਚ ਬੈਠ ਕੇ, ਦੋ ਹਜ਼ਾਰ ਨੌ ਤੋਂ ਤਾਂ ਮੈਂ ਹੀ ਉੱਥੇ ਬੈਠਾ ਹਾਂ, ਹਰ ਬੰਦਾ ਉੱਥੇ ਬੋਲਦਾ ਸੀ ਵੀ ਰੇਲਵੇ ਦੇ ਆਹ ਪ੍ਰੋਜੈਕਟ ਦੇ ਦਿਓ ਜੀ, ਰੇਲਵੇ ਦੇ ਆਹ ਪ੍ਰੋਜੈਕਟ ਦੇ ਦਿਓ। ਆਹ ਜਿਹੜਾ ਏ ਇਹ ਪੱਟੀ ਫਿਰੋਜ਼ਪੁਰ, ਇਹ ਤਾਂ ਮੈਂ ਸਮਝਦੇ ਜਿੰਨੇ ਵੀ ਉਰੇ ਬੈਠੇ ਹੋਣਗੇ ਸਭ ਨੂੰ ਇਹ ਯਾਦ ਹੋਊਗਾ ਵੀ ਪੱਟੀ ਫਿਰੋਜ਼ਪੁਰ, ਪੱਟੀ ਫਿਰੋਜ਼ਪੁਰ। ਅੱਜ ਉਹ ਪੂਰੇ ਹੋ ਗਏ, ਅੱਜ ਸੱਚ ਹੋ ਗਏ, ਅੱਜ ਇਹ ਜ਼ਮੀਨ ਤੇ ਉਤਾਰ ਕੇ ਦਿਖਾਏ ਆ। ਤੇ ਮੈਂ ਸਮਝਦਾ ਹੋਰ ਵੀ ਇੱਕ ਚਾਰ ਮੇਰੇ ਹਮੇਸ਼ਾ ਹੁੰਦੇ ਸੀ, ਚਾਰ, ਬਾਕੀ ਤਾਂ ਕਰਨ ਲੱਗੇ ਆ, ਹੋਰ ਚਾਰ ਹੁੰਦੇ ਸੀ, ਇੱਕ ਚੰਡੀਗੜ੍ਹ ਨੂੰ ਜੋੜਨਾ, ਇੱਕ ਪੱਟੀ ਵਾਲਾ ਇਹੀ, ਤੀਜਾ ਜਿਹੜਾ ਤਖਤ ਸਾਹਿਬ ਨੂੰ ਜੋੜਨਾ, ਚੌਥਾ ਸੀਗਾ ਸਾਡਾ ਆ ਗੁਰਦਾਸਪੁਰ ਚ ਜਿਹੜਾ ਆ ਬਿਆਸ ਤੋਂ ਲੈ ਕੇ ਇਹ ਜਿਹੜਾ ਆਪਣਾ ਕਾਦੀਆਂ ਕਾਦੀਆਂ ਬਿਆਸ, ਉਹਨੂੰ ਵੀ ਜਿਹੜਾ ਇਹ ਅਗਲੇ ਸਾਲ ਦੇ ਵਿੱਚ ਵਿੱਚ ਉਹਨਾਂ ਨੂੰ ਵੀ ਸਿਰੇ ਲਾ ਦਾਂਗੇ। ਕੋਈ ਐਸਾ ਪ੍ਰੋਜੈਕਟ ਹੀ ਨਹੀਂ ਰਹੂਗਾ। ਤੇ ਅਸੀਂ ਡਬਲਿੰਗ ਕਰ ਰਹੇ ਹਾਂ, ਡਬਲਿੰਗ ਇੱਥੇ ਚੰਡੀਗੜ੍ਹ ਤੋਂ ਜਿਹੜਾ ਮੋਰਿੰਡਾ ਲਿੰਕ ਆ, ਇਹ ਸਿੱਧਾ ਜਿਹੜਾ ਲੁਧਿਆਣੇ ਤੱਕ, ਇਹਨੂੰ ਡਬਲ ਕਰ ਰਹੇ ਹਾਂ। ਫਿਰ ਲੁਧਿਆਣੇ ਤੋਂ ਫਿਰੋਜ਼ਪੁਰ, ਉਹਨੂੰ ਸਿੱਧਾ ਡਬਲ ਕਰ ਰਹੇ ਹਾਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪ੍ਰਪੋਜ਼ਲ ਇਹਨਾਂ ਦੇ ਚੱਲ ਰਹੇ ਆ ਤੇ ਵਾਰੀ-ਵਾਰੀ ਅਨਾਉਂਸਮੈਂਟ ਆ ਜਿਹੜੀਆਂ ਕਰਾਂਗੇ। ਨਹੀਂ ਇੰਨਾ ਇਕੱਠਾ ਪੈਸਾ ਦੇਤਾ ਕਿਤੇ ਪੰਜਾਬ ਵਾਲਿਆਂ ਤੋਂ ਸਾਂਭ ਹੀ ਨਾ ਹੋਵੇ। ਸਰਕਾਰ ਵੀ ਐਸੀ ਆ ਨਾ ਕਿਤੇ, ਨਾਲੇ ਫੇਰ ਉਧਰਲੇ ਪਾਸੇ ਕਿਧਰੇ ਹੋਰ ਪਾ ਖਾਤੇ 'ਚ ਪਾ ਜਾਣ ਪੈਸੇ, ਜੇ ਇਕੱਠੇ ਦੇ ਤੇ ਅੱਗੇ ਨਹੀਂ ਲੱਭਦੇ ਸਾਰੇ, ਕਿੰਨਾ ਮਤਲਬ ਹੜ੍ਹਾਂ ਦੇ ਉਹਨਾਂ ਦੇ ਪੈਸੇ ਨਹੀਂ ਲੱਭਦੇ। ਤੇ ਇਸ ਕਰਕੇ ਪੂਰੀ ਨਿਗਾਹ ਰੱਖ ਕੇ ਪੈਸਿਆਂ ਤੇ ਇਹਨਾਂ ਨੂੰ ਦਵਾਂਗੇ। ਆਹ ਚਿੱਠੀਆਂ ਹੈਗੀਆਂ, ਉਹ ਦੇਖ ਲਓ ਜੀ, ਆ ਤੁਹਾਡੇ ਮੂਹਰੇ। ਮੈਂ ਕਿਹਾ ਵੀ ਕਿਸੇ ਨੂੰ ਇਹ ਨਾ ਰਵੇ, ਆ ਬਾਦਲ ਸਾਹਿਬ ਦੀ ਲਿਖੀ ਹੋਈ ਹੈ ਚਿੱਠੀ, ਉਸ ਵੇਲੇ ਲਾਲੂ ਯਾਦਵ ਜੀ ਨੂੰ ਲਿਖੀ ਹੋਈ ਆ। ਉਹ ਦੇਖੋ, ਲਾਲੂ ਜੀ ਤੋਂ ਲੈ ਕੇ ਚਿੱਠੀਆਂ ਹੀ ਲਿਖਦੇ ਰਹੇ, ਚਿੱਠੀ ਚਿੱਠੀ ਖੇਡਦੇ ਰਹੇ, ਕਿਸੇ ਨੇ ਕੁਝ ਨਹੀਂ ਕੀਤਾ। ਕਾਂਗਰਸ ਦੀ ਸਰਕਾਰ ਵੇਲੇ ਵੀ ਆਈ। ਅੱਗੇ ਦੇਖੋ ਚਿੱਠੀਆਂ ਜਿਹੜੀਆਂ ਉਹ ਇੱਕ ਦੂਜੇ ਨੂੰ ਮੈਂ ਸਾਰੀਆਂ ਦਿਖਾਉਣਾ ਚਾਹੁੰਦਾ ਵੀ ਕਿਸੇ ਨੇ ਕੀਤਾ ਨਹੀਂ। ਬਾਂਸਲ ਜੀ ਵੇਲੇ ਸ਼ੁਰੂ ਹੋਇਆ, ਉਹਨਾਂ ਦੇ ਜ਼ਮੀਨ ਦੇ ਪੈਸੇ ਉਹ ਮੰਗੀ ਗਏ ਸਟੇਟ ਤੋਂ।
ਬਾਂਸਲ ਜੀ ਸਤਿਕਾਰਯੋਗ ਨੇ, ਇੱਕ ਮਾਰਦੇ ਸਾਈਨ ਕੀ ਲੈਣਾ ਸੀ ਜੀ ਪੰਜਾਬ ਤੇ? ਪੰਜਾਬ ਤੋਂ ਪਹਿਲਾਂ ਕਰਜ਼ੇ ਤਾਂ ਪੰਜਾਬ ਚੋਂ ਕਿਉਂ ਪੈਸੇ ਲੈਣੇ ਆ? ਤੇ ਜਦੋਂ ਅਸੀਂ ਆਏ ਆ ਹੁਣ ਨਰਿੰਦਰ ਮੋਦੀ ਜੀ ਦੇ ਨਾਲ, ਉਹ ਕਹਿੰਦੇ ਹਾਲਾਤ ਦੱਸੇ ਵੀ ਸਾਡੇ ਕੋਲ ਨਹੀਂ ਜੀ ਕੋਈ ਪੈਸਾ ਹੈ ਪੰਜਾਬ 'ਚ, ਦੇਵੋਗੇ ਤਾਂ ਤੁਸੀਂ ਦਓਗੇ। ਤੇ ਅੱਜ ਕਲੀਅਰ ਸਾਰਾ ਪੈਸਾ ਲੈ ਕੇ ਉਹਨਾਂ ਤੋਂ ਐਨ ਜੇਬਾਂ ਭਰ ਕੇ ਫੇਰ ਚੰਡੀਗੜ੍ਹ 'ਚ ਆ ਕੇ ਪ੍ਰੈਸ ਕਾਨਫਰੰਸ ਕੀਤੀ ਆ। ਤੇ ਮੈਂ ਫੇਰ ਉਹਨਾਂ ਦਾ ਬਹੁਤ, ਸੁਰੇਸ਼ ਜੀ, ਸੁਰੇਸ਼ ਪ੍ਰਭੂ ਜੀ ਨੂੰ ਚਿੱਠੀਆਂ ਲਿਖਦੇ ਰਹੇ, ਅਮਰਿੰਦਰ ਸਿੰਘ ਜੀ ਉਦੋਂ ਕਾਂਗਰਸ ਦੇ ਮੁੱਖ ਮੰਤਰੀ ਸੀਗੇ। ਹੋਰ ਛੱਡੋ, ਮੋਂਟੇਕ ਸਿੰਘ ਆਹਲੂਵਾਲੀਆ ਜੀ, ਜਿਹੜੇ ਜਿਹੜੇ ਜਿਹੜਾ ਸਭ ਕੁਝ ਜਿਵੇਂ ਅੱਜ ਨੀਤੀ ਆਯੋਗ ਆ, ਲੱਖਾਂ ਕਰੋੜਾਂ ਦਾ ਫੈਸਲਾ ਕਰਦਾ, ਉਦੋਂ ਪਲੈਨਿੰਗ ਕਮਿਸ਼ਨ ਹੁੰਦਾ ਸੀ, ਉਹੀ ਚਿੱਠੀਆਂ ਚਿੱਠੀਆਂ ਜਿਹੜੀਆਂ ਖੇਡਦੇ ਰਹੇ। ਮੈਂ ਅੱਜ ਇਹਨਾਂ ਦੀ ਗੱਲ ਬਾਅਦ ਚ ਕਰੂੰਗਾ, ਅੰਮ੍ਰਿਤ ਭਾਰਤ ਸਟੇਸ਼ਨ ਇਹ ਸਾਰੇ ਚੱਲ ਰਹੇ ਆ, ਪਰ ਅੱਜ ਬਹੁਤ ਖੁਸ਼ੀ ਦੀ ਗੱਲ ਆ। ਮੈਨੂੰ ਇਹ ਲੱਗਦਾ ਵੀ ਯਾਰ ਮੈਂ ਜੇ ਉੱਥੇ ਬੈਠਾ, ਬੀਜੇਪੀ ਨੇ ਮੈਨੂੰ ਮੰਤਰੀ ਬਣਾਇਆ, ਤੇ ਮੈਨੂੰ ਲੱਗਦਾ ਵੀ ਮੈਂ ਪੰਜਾਬ ਲਈ ਜੋ ਮੈਂ ਸੋਚ ਕੇ ਗਿਆ ਸੀ, ਜੋ ਮੈਂ ਕਾਂਗਰਸ ਨੂੰ ਛੱਡ ਕੇ ਜਦੋਂ ਮੈਂ ਗਿਆ ਸੀ, ਮੈਂ ਇਹੀ ਸੋਚ ਲੈ ਕੇ ਗਿਆ ਸੀ ਵੀ ਪੰਜਾਬ ਲਈ ਕੁਝ ਕਰੀਏ। ਤੇ ਅੱਜ ਖੁਸ਼ੀ ਇੰਨੀ ਆ, ਜਦੋਂ ਆ ਰੋਜ਼ ਸਾਈਨ ਹੋ ਕੇ ਫਾਈਲਾਂ ਆਉਂਦੀਆਂ ਲੈ ਕੇ ਆਉਨੇ ਆ, ਤਾਂ ਉਹਦੀ ਖੁਸ਼ੀ ਉਹ ਅਲੱਗ ਹੁੰਦੀ ਆ। ਤੇ ਉਹ ਵੀ ਸੈਂਕੜੇ ਕਰੋੜਾਂ ਦੀਆਂ ਲੈ ਕੇ ਆਉਨੇ ਆ, ਕੋਈ ਐਵੇਂ ਨਹੀਂ ਵੀ ਪੰਜ ਕਰੋੜ ਦੋ ਕਰੋੜ ਜਾਂ ਕਿਤੇ ਜੀ ਆ ਜਿਹੜਾ ਕੀ ਆ ਕਿਹੜਾ ਹਸਪੀਟਲ ਜਿਹੜੇ ਆ ਕੀ ਖੋਲਦੇ, ਕਲੀਨਿਕ ਖੋਲਤੀ ਜੀ ਕਿਤੇ, ਉਹਨਾਂ ਨੂੰ ਰੰਗ ਰੋਗਨ ਕਰਕੇ। ਇਹ ਇਹ ਟੈਂਪਰੇਰੀ ਕੰਮ ਨਹੀਂਗਾ ਸਾਡੇ ਕੋਲ। ਅਸੀਂ ਨਵੀਆਂ ਚੀਜ਼ਾਂ ਜਿਹੜੀਆਂ ਉਹ ਪੰਜਾਬ ਲਈ ਲੈ ਕੇ ਆ ਰਹੇ ਹਾਂ, ਤੇ ਦੁਬਾਰਾ ਪੰਜਾਬ ਨੂੰ ਰੰਗਲਾ ਗਿੱਧੇ ਦਾ ਪੰਜਾਬ, ਭੰਗੜਿਆਂ ਦਾ ਪੰਜਾਬ ਐਂ ਬਣੂਗਾ। ਜਦੋਂ ਨੌਜਵਾਨਾਂ ਦੀਆਂ ਜੇਬਾਂ 'ਚ ਪੈਸਾ ਜਾਊਗਾ ਤਾਂ ਉਰੇ ਗੈਂਗਸਟਰਵਾਦ ਖਤਮ ਹੋਊਗਾ, ਤਾਂ ਉਰੇ ਨਸ਼ਾ ਖਤਮ ਹੋਊਗਾ, ਗੱਲਾਂ ਨਾਲ ਨਹੀਂ ਖਤਮ ਹੋਣਾ। ਇਹ 'ਚ ਜਦੋਂ ਇਹ ਇਹ ਚੀਜ਼ਾਂ ਹੋਣਗੀਆਂ, ਪੈਸਾ ਆਊ, ਖੁਸ਼ਹਾਲੀ ਹੋਊ, ਪੈਸੇ ਦੀ ਰੋਟੇਸ਼ਨ ਹੋਊਗੀ, ਤੇ ਸਾਡਾ ਜਿਹੜਾ ਕੰਮ ਤਕਰੀਬਨ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਹਜ਼ਾਰ ਕਰੋੜ ਤੋਂ ਉੱਤੇ ਦੇ ਕੰਮ ਨੇ ਜਿਹੜੇ ਉਹ ਰੇਲਵੇ ਦੇ ਚੱਲ ਰਹੇ ਆ, ਆਲਰੇਡੀ ਚੱਲ ਰਹੇ ਆ। ਗਿਆਰਾਂ ਸੌ ਕਰੋੜ ਦੇ ਸਟੇਸ਼ਨ ਬਣ ਰਹੇ ਆ। ਬਾਕੀ ਨੰਗਲ ਤੋਂ ਜਿਹੜੀ ਤੁਸੀਂ ਲਾਈਨ ਜਾ ਕੇ ਦੇਖਿਓ ਕਿੰਨੀ ਦੋ ਹਜ਼ਾਰ ਕਰੋੜ ਦੀ ਉਹ ਕੱਲੀ ਬਣ ਰਹੀ ਆ, ਬਨੂਪਲੀ ਨੂੰ ਜਿਹੜੀ ਅੱਗੇ ਜਾ ਰਹੀ ਆ। ਤੇ ਆਹ ਪੈਸੇ ਸਾਰੇ ਹੀ ਇਹ ਪੰਜਾਬੀ ਠੇਕੇਦਾਰ ਹੋਣਗੇ ਇਹ 'ਚ, ਪੰਜਾਬੀ ਟੈਂਡਰ ਲੈਣਗੇ ਇਹ 'ਚ, ਪੰਜਾਬੀ ਕੰਮ ਕਰਨਗੇ ਇਹ 'ਚ। ਇਹ ਗੱਲ ਹੁੰਦੀ ਆ ਪੰਜਾਬ 'ਚ।